ਜੁੱਦ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਐਸਐਸਪੀ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ ਤੇ ਜੇ ਸਾਡੇ ਐਸਐਚਓ ਸਦਰ ਤੇ ਉਹਨਾਂ ਦੀ ਪਾਰਟੀ ਨੇ ਨਾਕਾ ਲਾਇਆ ਹੋਇਆ ਸੀ ਨਾਕੀਦਰਾਂ ਉਹਨੇ ਰਕੇਸ਼ ਕੁਮਾਰ ਤੇ ਮਨੋਜ ਕੁਮਾਰ ਨੂੰ ਕਾਬੂ ਕਰਕੇ ਉਹਨਾਂ ਕੋਲੋਂ 30 ਗ੍ਰਾਮ ਹੈਰੋਇਨ ਬਰਾਮਦ ਕਰਕੇ ਕੇਸ ਰਜਿਸਟਰ ਕੀਤਾ ਇਹ ਉਹਨਾਂ ਦੀ ਜਿਹੜੀ ਫਰਦਰ ਪੁੱਛਗਿੱਛ ਤੇ ਇਹ ਅਮਨ ਕੁਮਾਰ ਤੇ ਉਹਦੀ ਵਾਈਫ ਉਹ ਲਿੰਕ ਹੋਏ ਸੀਗੇ ਜਿਹੜੇ ਉਹਨਾਂ ਦੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਤੇ ਉਹਨਾਂ ਨੂੰ ਅਰੈਸਟ ਕੀਤਾ ਤਾਂ ਉਹਨਾਂ ਤੋਂ 265 ਗ੍ਰਾਮ ਹੈਰੋਇਨ 27500 ਰੁਪਏ ਡਰਗ ਮਨੀ ਇੱਕ ਪਿਸਤੌਲ ਤੇ ਇੱਕ ਮੈਗਜ਼ੀਨ ਤੇ ਪੰਜ ਗਰੋਨ ਬਰਾਮਦ ਹੋਏ ਜੋ ਕਿ ਸਾਡੇ ਕੋਲ ਅਸਟਾਮ ਪੁਲਿਸ ਰਿਮਾਂਡ ਤੇ ਹੈਗੇ ਆ ਤੇ ਜਿਨ੍ਹਾਂ ਤੋਂ ਪੁੱਛਗਿੱਛ ਕਰਕੇ ਹੋਰ ਅੱਗੇ ਜਿਹੜੇ ਸਰਾਗ ਜਿਹੜੇ ਅੱਗੇ ਚੱਲੂਗੇ ਕਿ ਕਿੱਥੋਂ ਲੈ ਕੇ ਆਏ ਆ ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਸੇ ਤਰ੍ਹਾਂ ਸਾਡੇ ਐਸਐਚਓ ਪੁਰਾਣਾ ਸ਼ਾਲਾ ਉਹਨਾਂ ਨੇ ਨਾਕੇ ਦਰਾਨ ਹਰਮਨਪ੍ਰੀਤ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲ ਦੋ ਪਿਸਤੌਲ ਬੱਤੀ ਬੋਰ ਤੇ ਚਾਰ ਮੈਗਜ਼ੀਨ ਤੇ ਦੋ ਰੌਂਦ ਬਰਾਮਦ ਕੀਤੇ ਤੇ ਉਹਦੀ ਗਾਂ ਪੁੱਛਕਿਸ਼ ਤੋਂ ਅਮਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਅੰਮ੍ਰਿਤਸਰ ਤੋਂ ਜਿਹਦੇ ਪਾਸੋਂ ਵੀ ਇੱਕ ਪਿਸਤੌਲ ਦੋ ਮੈਗਜ਼ੀਨ ਬਰਾਮਦ ਕੀਤੇ ਇਸੇ ਤਰ੍ਹਾਂ ਸਾਡਾ ਜਿਹੜਾ ਪੀਓ ਸਟਾਫ ਆ ਉਹਨੇ ਵੀ 카ਰ্তিক 14 ਦੇ ਹੋਰ ਮੁਕਦਮਿਆਂ ਦੇ ਜਿਹੜੇ ਸਾਡੇ ਪੀਓ ਆ ਵਿਕੇਸ਼ ਕੁਮਾਰ ਉਹਨੂੰ ਅਰੈਸਟ ਕੀਤਾ ਇਹਨਾਂ ਦਾ ਕੋਈ ਪਹਿਲੇ ਵੀ ਕਦਮੇ ਦਰਜ ਇਹਨਾਂ ਸਾਰਿਆਂ ਦੇ ਪਹਿਲਾਂ ਮੁਕਦਮੇ ਦਰਜ ਆ ਇੱਕ ਇੱਕ ਦੋ ਦੋ ਜੀ ਕਿੱਥੋਂ ਲੈਣ ਵਾਲੇ ਨੇ ਜੀ ਜਿਹੜੇ ਜਿਹੜੇ ਹੈ ਜਿਹੜੇ ਹੈਰੋਇਨ ਵਾਲੇ ਆ ਇਹ ਪਹਿਲਾਂ ਇਹ ਬਟਾਲੇ ਦੇ ਰਹਿਣ ਵਾਲੇ ਤੇ ਦੂਸਰੇ ਜੀ ਅਮਰਪਾਲ ਜੀ ਇਹ ਅਮਰਪਾਲ ਅੰਮ੍ਰਿਤਸਰ ਦਾ ਰਹਿਣ ਵਾਲਾ ਆ ਤੇ ਹਰਮਨਪ੍ਰੀਤ ਇਥੇ ਨੂਹ ਪਿੰਡ ਆ ਉੱਥੇ ਰਹਿਣ ਵਾਲਾ ਕੋ ਮੈਲਾ ਵੀ ਇੱਕੋ ਮੈਲਾ ਵੀ ਕਿਸਾਲੀ ਉਹ ਲੇਡੀ ਬਣੀ ਸਰ ਜੀ ਹਾਂ ਲੇਡੀ ਰਿਮਾਰਕ ਦੇ ਜਰ ਕੇਸ਼ ਕੁਮਾਰ ਤੇ ਨੋਜ ਕੁਮਾਰ ਆਪਸ ਵਿੱਚ ਕੋਈ ਨਾ ਦਿਹਾਜ ਕੋਈ ਲਿੱਟ ਜਾਂ ਕੋਈ ਸਰਦਲ ਨੇ ਜਾਂਦਾ ਉਦਾਂ ਇੱਕ ਇਕੱਠੇ ਆ ਜਿੱਦਾਂ ਖੂਆ ਖੂਆ ਜਾਂ ਹੋਰ ਗੋਲੀ ਗਾਲੀਆਂ ਨਾਲ ਇਕੱਠਿਆਂ ਨੇ ਚਲਾਈਏ ਜਿਹਨੇ ਤੇ ਪੁਰਾਣੇ ਪਰਚੇ ਆ ਤੇ ਇਕੱਠਿਆਂ ਦਰ ਮੈਲਾ ਦਾ ਰੋਲ ਮੈਲਾ ਦਾ ਲੇਡੀ ਦਾ ਲੇਡੀ ਦਾ ਪੂਰਾ ਰੋਲ